ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀਆਂ ਜ਼ਰੂਰ ਪਸੰਦ ਆ ਰਹੀਆਂ ਹੋਣਗੀਆਂ। ਕਹਾਣੀਕਾਰ ਨੇ ਜੀ ਸ਼ਿਵਚਰਨ ਜੱਗੀ ਕੁੱਸਾ। ਕਹਾਣੀ ਕਾਲਜਾ ਧਾਫੜ। ਧੌਲਿਆਂ ਦਾ ਜਿਵੇਂ ਜੁੱਪੇ ਨਾਲ ਕੋਈ ਪੁਰਾਣਾ ਵੈਰ ਸੀ। ਹਲ ਜਿੱਡਾ ਮੋਚਨਾ ਲੈ ਕੇ ਉਹ ਧੌਲਿਆਂ ਨੂੰ ਘਾਹ ਵਾਂਗ ਦਾੜ੍ਹੀ 'ਚੋਂ ਪੁੱਟਦਾ, ਪਰ ਉਹ ਤੀਜੇ ਦਿਨ ਹੀ ਖੁੰਭਾਂ ਵਾਂਗੂ ਫੇਰ ਉੱਗ ਪੈਂਦੇ। ਜਿਵੇਂ ਧੌਲੇ ਉਸ ਨਾਲ ਕੋਈ ਖੁੰਦਕ ਰੱਖਦੇ ਸਨ, ਜਿਵੇਂ ਕੋਈ ਆਹਮੋ ਸਾਹਮਣੇ ਮੁਕਾਬਲਾ ਸੀ। ਧੌਲੇ ਉਹਨੂੰ ਸ਼ਰੀਕਾਂ ਵਾਂਗ ਵੰਗਾਰਦੇ ਸਨ। ਅੱਖਾਂ 'ਚ ਮਾਮੂਲੀ ਜਿਹਾ ਭੈਂਗ ਹੋਣ ਕਾਰਨ ਲੋਕ ਉਹਨੂੰ ਜੁੱਪਾ ਕਾਣਾ ਆਖ ਕੇ ਬੁਲਾਉਣ ਲੱਗ ਪਏ ਤੇ ਹਾਣ ਦੇ ਉਹਨੂੰ ਕਮੰਡਲਾ ਆਖਦੇ। ਜੁੱਪਾ ਕੋਈ ਵੀ ਬਹੁਤੀ ਉਮਰ ਦਾ ਨਹੀਂ ਸੀ, 28 ਕੁ ਸਾਲ ਦਾ ਮੁੰਡਾ ਹੀ ਸੀ। ਖੇਤੀ ਦੇ ਕੰਮ-ਕਾਰ ਨੂੰ ਵੀ ਸੀਟੀ ਤੇ ਉਡਾਉਂਦਾ ਸੀ। ਕੰਮ ਦੇ ਉਹ ਅੱਠੇ ਪਹਿਰ ਗੇੜੇ ਖੁਆਈ ਰੱਖਦਾ। ਪੜ੍ਹਾਈ ਨੂੰ ਰੂਪਾ ਬਿਲਕੁਲ ਹੀ ਮੱਠਾ ਜਿਹਾ ਸੀ। ਔਖੇ ਸੌਖੇ 10 ਜਮਾਤਾਂ ਕਰਵਾ ਕੇ ਬਾਪੂ ਨੇ ਖੇਤ ਦੀ ਪੰਜਾਲੀ ਹੇਠ ਲੈ ਲਿਆ। 28 ਸਾਲ ਦੀ ਉਮਰ 'ਚ ਹੀ ਜੁੱਪੇ ਦੇ ਧੌਲੇ ਆਉਣ ਲੱਗ ਪਏ। ਆਂਢ ਗੁਆਂਢ ਦੀਆਂ ਬੁੜ੍ਹੀਆਂ ਦੱਸਦੀਆਂ ਹੁੰਦੀਆਂ ਕਿ ਉਹਦਾ ਪਿਓ 30 ਸਾਲਾਂ ਦਾ ਹੀ ਬੱਗਾ ਕੁੱਕੜ ਹੋ ਗਿਆ ਸੀ। ਪਰ ਜੁੱਪਾ ਤਾਂ ਮੋਰ ਬਣਿਆ ਹੀ ਰਹਿਣਾ ਚਾਹੁੰਦਾ ਸੀ, ਜਿਸ ਕਰਕੇ ਉਹ ਸ਼ੀਸ਼ਾ ਮੋਚਨਾ ਲੈ ਕੇ ਹਰ ਤੀਜੇ ਦਿਨ ਕਰੜੀ ਝੱਟ ਧੌਲਿਆਂ ਤੇ ਲਾਉਂਦਾ ਰਹਿੰਦਾ। ਜਾੜ ਘੁੱਟ ਕਸੀਸ ਵੱਟ ਕੇ ਧੌਲੇ ਜੜ੍ਹਾਂ 'ਚੋਂ ਧੂੰਦਾ, ਪਰ ਤੀਜੇ ਦਿਨ ਉਹੀ ਬੈਹਾਂ ਤੇ ਉਹੀ ਕੁਹਾੜੀ ਹੁੰਦੀ। ਧੌਲੇ ਦੁਸ਼ਮਣਾਂ ਵਾਂਗ ਫੇਰ ਖੜ੍ਹੇ ਹੁੰਦੇ। ਜੁੱਪੇ ਦਾ ਵੱਡਾ ਭਰਾ ਇੰਡੀਆ ਤੇ ਭੈਣ ਆਸਟਰੀਆ 'ਚ ਵਿਆਹੀ ਹੋਈ ਸੀ। ਰੰਗੀ ਵਸਦੀ ਸੀ। ਜੁੱਪਾ ਬੜਾ ਕਤੀਤੀ ਸੀ। ਉਹ ਜਦ ਸ਼ਾਮ ਨੂੰ ਖੇਤੋਂ ਘਰ ਆਉਂਦਾ ਤਾਂ ਭਰਜਾਈ ਕੰਧੋਲੀ ਓਹਲੇ ਰੋਟੀ ਪਕਾ ਰਹੀ ਹੁੰਦੀ। ਉਹ ਕੰਧੋਲੀ ਦੇ ਲਾਗੇ ਇੱਕ ਬਾਲਟੀ ਰੱਖ ਨਹਾਉਣ ਲੱਗ ਜਾਂਦਾ। ਕੰਧੋਲੀ ਦੀ ਮੋਰੀ 'ਚੋਂ ਜੁੱਪੇ ਨੂੰ ਭਰਜਾਈ ਦਾ ਮੂੰਹ ਸਾਫ਼ ਦਿਸਦਾ। ਚੁੱਲ੍ਹੇ ਦੀ ਅੱਗ ਦੇ ਸਾਹਮਣੇ ਭਰਜਾਈ ਦਾ ਦਗਦਾ ਸੰਧੂਰੀ ਚਿਹਰਾ ਵੇਖ ਕੇ ਜੁੱਪੇ ਦੇ ਦਿਲੋਂ ਇੱਕ ਕਸੀਸ ਜਿਹੀ ਉੱਠਦੀ, ਲਾਟ ਨਿਕਲਦੀ। ਪਰ ਉਹ ਬਾਲਟੀ 'ਚੋਂ ਪਾਣੀ ਦੇ ਛੋਟੇ-ਛੋਟੇ ਬੁੱਕ ਭਰ-ਭਰ ਪਿੰਡੇ ਤੇ ਪਾਉਂਦਾ ਤੇ ਦਿਲ ਦੀ ਅੱਗ ਬੁਝਾਉਂਦਾ ਰਹਿੰਦਾ। ਪਰ ਵੱਡੀ ਭਰਜਾਈ ਉਸ ਵੱਲੋਂ ਬਿਲਕੁਲ ਬੇਖ਼ਬਰ ਸੀ। ਉਹ ਜੁੱਪੇ ਵੱਲ ਕੋਈ ਬਹੁਤਾ ਧਿਆਨ ਨਾ ਦਿੰਦੀ। ਭਰਜਾਈ ਉਹਨੂੰ ਜੁੱਪਾ ਕਮਲਾ ਹੀ ਆਖਦੀ। ਜੁੱਪੇ ਨੂੰ ਤਾਂ ਤਖ਼ੱਲਸ ਹੀ ਇੰਨੇ ਮਿਲੇ ਹੋਏ ਸੀ ਕਿ ਕਿਸੇ ਲੇਖਕ ਨੂੰ ਨਸੀਬ ਨਹੀਂ ਹੋਏ ਹੋਣੇ। ਕਦੇ-ਕਦੇ ਜੁੱਪਾ ਮੱਝ ਦੇ ਨੱਕ ਤੇ ਮੁੱਕੀ ਮਾਰ ਕੇ ਭਾਬੀ ਵਿੱਚ ਦੀ ਗੱਲ ਕੱਢਦਾ, ਤੇਰੀਆਂ ਵਿੰਗੀਆਂ ਜਿਹੀਆਂ ਲੱਤਾਂ ਮੈਨੂੰ ਕਦੇ ਵੱਢਣੀਆਂ ਪੈਣਗੀਆਂ। ਮੈਂ ਨਿੱਤ ਕਹਿਨਾ ਕਾਹਨੂੰ ਕਾਹਨੂੰ। ਪਰ ਭਾਬੀ ਦਿਲ ਵਿੱਚ ਹੀ ਹੱਸ ਛੱਡਦੀ। ਉਹਦੇ ਭਾਅ ਦਾ ਤਾਂ ਕੁੱਤਾ ਭੌਂਕਦਾ ਸੀ। ਉਹਦੀ ਜਾਣਦੀ ਸੀ ਜੁੱਤੀ। ਜੁੱਪੇ ਦੇ ਪਿਓ ਕੋਲ 10 ਕਿੱਲੇ ਜ਼ਮੀਨ ਸੀ।
2 ਕਿੱਲੇ ਜ਼ਮੀਨ ਉਹਨਾਂ ਨੇ ਬੈਅ ਕਰਕੇ ਕੁੜੀ ਆਸਟਰੀਆ 'ਚ ਵਸਦੇ ਮੁੰਡੇ ਨਾਲ ਵਿਆਹ ਦਿੱਤੀ ਸੀ। ਬੜਾ ਲੈਣ ਦੇਣ ਦਿੱਤਾ ਸੀ। ਘਰ ਫੂਕ ਕੇ ਤਮਾਸ਼ਾ ਦੇਖਿਆ ਸੀ। ਕੁੜੀ ਦੇ ਸਹੁਰਿਆਂ ਤੇ ਸਾਰੇ ਰਿਸ਼ਤੇਦਾਰਾਂ ਨੂੰ ਮੁੰਦਰੀਆਂ ਦੇ ਤੀਰ ਮਾਰ-ਮਾਰ ਵਿੰਨ੍ਹ ਦਿੱਤਾ ਸੀ। ਬੱਲੇ-ਬੱਲੇ ਕਰਵਾਈ ਪਈ ਸੀ। ਰਿਸ਼ਤੇਦਾਰ ਪੂਰੇ ਬਾਗੋ-ਬਾਗ ਸਨ। ਫਿਰ ਦਿੱਲੀਓਂ ਜਹਾਜ਼ ਚੜ੍ਹਦੀ ਕੁੜੀ ਪਿੰਦਰ ਨੂੰ ਬਾਪੂ ਨੇ ਕਿਹਾ ਸੀ, "2 ਕਿੱਲੇ ਫੂਕ ਕੇ ਤੇਰਾ ਵਿਆਹ ਕੀਤਾ ਪਿੰਦਰ, ਰੂਪ ਤਾਂ ਆਪਣਾ ਵਿਆਹਿਆ ਵਰਿਆ, ਪਰ ਤੂੰ ਆਪਣੇ ਜਗਰੂਪ ਬਾਰੇ ਜ਼ਰੂਰ ਕੁਝ ਸੋਚੀਂ, ਚਾਹੇ ਕੋਈ ਅੰਨ੍ਹੀ ਕਾਣੀ ਛੱਡੀ ਛਡਾਈ ਭਾਲ ਲਈਂ ਧੀਏ। ਇੱਥੇ 4 ਕਿੱਲਿਆਂ ਦੇ ਮੂੰਹ ਨੂੰ ਇਹਨੂੰ ਕਿਸੇ ਨੇ ਸਕੀ ਧੀ ਨਹੀਂ ਦੇਣੀ। ਅੱਜ ਕੱਲ੍ਹ ਜੱਟਾਂ ਦੀ ਨਸੌੜ ਬੜੀ ਉੱਚੀ ਹੋਈ ਵੀ ਐ। ਤੇਰੇ ਖਾਤਰ 2 ਕਿੱਲਿਆਂ ਨੂੰ ਏਸੇ ਕਰਕੇ ਲਾਂਬੂ ਲਾਇਆ ਬਈ ਤੇਰੇ ਨਾਲ ਸਾਡੀ ਵੀ ਜੂਨ ਸੁਧਰ ਜੂ। ਉੱਥੇ ਜਾ ਕੇ ਸਹੁਰਿਆਂ ਦੀ ਹੋ ਕੇ ਨਾ ਬਹਿ ਜੀਂ, ਸਾਡਾ ਵੀ ਖਿਆਲ ਰੱਖੀਂ।" ਬੇਬੇ ਦੀ ਬੋਲੀ ਸੀ ਤੇ ਪਿੰਦਰ ਗੱਲਾਂ ਲੜ ਬੰਨ੍ਹ ਕੇ ਜਹਾਜ਼ ਚੜ੍ਹ ਗਈ ਸੀ। ਆਸਟਰੀਆ ਜਾ ਕੇ ਕੁੜੀ ਨੂੰ ਸਫਾਈ ਦਾ ਕੰਮ ਮਿਲ ਗਿਆ। ਪਿੰਦਰ ਦੋ-ਦੋ ਕੰਮ ਕਰਨ ਲੱਗ ਪਈ। ਹਰ ਰੋਜ਼ 16-16 ਘੰਟੇ ਕੰਮ ਦੇਹ ਤੋੜ ਕੇ ਕਰਦੀ। ਪਿੰਡ 15-15 ਬੰਦਿਆਂ ਦੀਆਂ ਰੋਟੀਆਂ ਪਕਾ ਕੇ ਖੇਤ ਢੋਂਦੀ ਰਹੀ ਮਿਹਨਤੀ ਕੁੜੀ ਨੇ ਕੰਮ ਵਾਲੇ ਤਾਂ ਅਹੂ ਹੀ ਲਾਹ ਦਿੱਤੇ ਸੀ ਤੇ ਪੈਸਿਆਂ ਦਾ ਮੀਂਹ ਵਰ੍ਹਾ ਦਿੱਤਾ। ਉਹ ਇੱਕ ਤਰ੍ਹਾਂ ਨਾਲ ਇੱਕ ਮਸ਼ੀਨ ਹੀ ਬਣ ਗਈ ਸੀ। ਰਾਤ ਨੂੰ ਖਸਮ ਦੀ ਤੇ ਦਿਨੇ ਕੰਮ ਦੀ। ਪਿੰਦਰ ਦੇ ਘਰ ਵਾਲਾ ਤਾਂ ਲੋਲਾ ਜਿਹਾ ਸਿੱਧਰਾ ਬੰਦਾ ਸੀ। ਪਿੰਦਰ ਉਹਨੂੰ ਜੀ ਕਹਿ ਕੇ ਬੁਲਾਉਂਦੀ ਤਾਂ ਉਹ ਖਿਝ ਕੇ ਆਖਦਾ, "ਮੈਨੂੰ ਨਾਂ ਲੈ ਕੇ ਬੁਲਾਇਆ ਕਰ।" ਜੇ ਪਿੰਦਰ ਉਹਦਾ ਨਾਮ ਲੈ ਕੇ ਬੁਲਾਉਂਦੀ ਤਾਂ ਫਿਰ ਕਹਿੰਦਾ, "ਮੈਨੂੰ ਜੀ ਕਹਿ ਕੇ ਕਿਉਂ ਨਹੀਂ ਬੁਲਾਉਂਦੀ, ਭੈਣ ਦੇਣੀਏ?" ਉਹ ਦਿਨ ਰਾਤ ਆਪਣੇ ਹੀ ਸੰਵਿਧਾਨ ਬਦਲਦਾ ਰਹਿੰਦਾ। ਨਾਮ ਉਹਦਾ ਲਖਵਿੰਦਰ ਸੀ, ਪਰ ਗੋਰੇ ਉਸ ਨੂੰ ਲੱਖੀ ਆਖ ਕੇ ਬੁਲਾਉਂਦੇ। ਦੇਸੀ ਭਾਈਬੰਦ ਲੱਖੀ ਵਣਜਾਰਾ ਪੁਕਾਰਦੇ। ਪਿੰਦਰ ਆਪਣੇ ਮਾਂ-ਬਾਪ ਦੀਆਂ ਕਹੀਆਂ ਗੱਲਾਂ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਸੀ। ਉਸ ਨੇ ਦਿਨ ਰਾਤ ਜੱਬਲ ਜਿਹੇ ਲੱਖੀ ਨੂੰ ਪਲੋਸੀ ਰੱਖਿਆ ਤੇ ਸਾਲ ਪਾ ਕੇ ਮਾਪਿਆਂ ਨਾਲੋਂ ਵੱਖ ਕਰ ਲਿਆ। ਘੋਗੜ ਜਿਹੇ ਲੱਖੀ ਨੇ ਮਾਂ-ਬਾਪ ਨੂੰ ਇੱਕ ਮਿੰਟ ਵਿੱਚ ਹੀ ਟੁੱਕ ਵਾਂਗ ਤੋੜ ਕੇ ਪਰ੍ਹੇ ਮਾਰਿਆ ਸੀ। "ਭੈਣ ਦਾ ਮਰਾਓ ਤੁਸੀਂ ਟਣਾ, ਅਸੀਂ ਆਪਦਾ ਕੰਮ-ਕਾਰ ਕਰਦੇ ਆਂ, ਤੁਹਾਡੇ ਛਿੱਤਰ ਕਿਉਂ ਖਾਈਏ? ਤੁਸੀਂ ਤਾਂ ਸਾਂਝੀ ਬੋਤਲ 'ਚੋਂ ਪੈੱਗ ਵੀ ਨਹੀਂ ਪੀਣ ਦਿੰਦੇ।" ਆਖੇ ਕਿ ਪੀ ਕੇ ਹੁਣ ਮੈਂ ਨਿੱਤ ਪੀਆ ਕਰੂੰ, ਨਾਲੇ ਬੁਲਾਇਆ ਕਰੂੰ ਬੱਕਰੇ। ਮਾਂ-ਬਾਪ ਘੁੱਟ ਵੱਟ ਚੁੱਪ ਕਰ ਗਏ ਕਿ ਚਤਰ ਨੂੰਹ ਨੇ ਸਿੱਧੜ ਪੁੱਤ ਪਲੋਸ ਕੇ ਤੋੜ ਲਿਆ। ਉਹਨਾਂ ਨੇ ਸਬਰ ਕਰ ਲਿਆ, ਕੋਈ ਮੰਦਾ ਬਚਨ ਨਾ ਬੋਲਿਆ। ਬੋਲਦੇ ਵੀ ਕਿਵੇਂ? ਲੱਲੜ ਪੁੱਤ ਨੇ ਛਿੱਤਰ ਲਾਹ ਲੈਣਾ ਸੀ। ਆਪਣੀ ਇੱਜ਼ਤ ਆਪਣੇ ਹੱਥ ਦੇਖ ਉਹਨਾਂ ਨੇ ਲਹੂ ਦਾ ਘੁੱਟ ਭਰ ਲਿਆ। ਕਿਸੇ ਦੀ ਢਾਕ 'ਤੇ ਚੜ੍ਹਿਆ ਬੰਦਾ ਤੇ ਅੱਕਿਆ ਬਾਂਦਰ ਵਿਰੋਧੀ ਨੂੰ ਘਰੂਟੀ ਪਾੜਦੇ ਹਨ।
ਸਨੀਚਰਵਾਰ ਦਾ ਦਿਨ ਸੀ। ਦੋ ਛੁੱਟੀਆਂ ਪਿੰਦਰ ਨੂੰ। ਨਿੱਖਰ-ਤਿੱਖਰ ਕੇ ਲੱਖੀ ਦੀ ਬੁੱਕਲ 'ਚ ਆ ਬੈਠੀ। ਉਹਨੂੰ ਮੰਗ ਮੁਤਾਬਕ ਦਾਰੂ ਪਿਆ ਰਹੀ ਸੀ। ਆਸਟਰੀਆ ਦਾ ਉਸਨੂੰ ਵਾਹਵਾ ਪਾਹ ਲੱਗ ਗਿਆ ਸੀ। ਹਰ ਕਿਸੇ ਤੋਂ ਚੋਰੀ ਉਹਨੇ ਕਾਫ਼ੀ ਪੈਸੇ ਕਾਪੀ 'ਚ ਜਮ੍ਹਾਂ ਕਰਵਾਏ ਹੋਏ ਸਨ। ਕਿਸੇ ਨੂੰ ਕੋਈ ਖ਼ਬਰ ਨਹੀਂ ਸੀ। ਨਸ਼ੇ ਕਾਰਨ ਲੱਖੀ ਬਾਂਦਰ ਵਾਂਗ ਲਾਚੜਿਆ ਬੈਠਿਆ ਸੀ। ਮੁਰਗੇ ਦੀ ਟੰਗ ਨੂੰ ਇਉਂ ਚੱਬਦਾ ਸੀ ਜਿਵੇਂ ਬਲਦ ਕੜਬ ਚੱਬਦਾ। ਖਾਂਦੇ ਦੇ ਬੁੱਲ੍ਹ ਤੇ ਜੀਭ ਗਿੱਧਾ ਪਾ ਰਹੇ ਸਨ। ਤੁਹਾਨੂੰ ਅੱਜ ਜੀ ਮੈਂ ਕੀ ਕਹਿ ਕੇ ਬੁਲਾਵਾਂ? ਨਾਮ ਲਵਾਂ? ਕਿੰਦਰ ਨੇ ਪੈੱਗ ਪੇਸ਼ ਕਰਦਿਆਂ ਪੁੱਛਿਆ। ਅੱਜ ਤੂੰ ਮੈਨੂੰ ਖਸਮ ਆਖ। ਮੰਝ ਵਾਂਗ ਉਗਾਲਾ ਜਿਹਾ ਕਰਦੇ ਲੱਖੀ ਨੇ ਮੱਤ ਮੁਤਾਬਕ ਗੱਲ ਕੀਤੀ। ਮੇਰੇ ਪਿਆਰੇ ਪਿਆਰੇ ਖਸਮ ਜੀ, ਇੱਕ ਗੱਲ ਆਖਾਂ? ਪਿੰਦਰ ਉਸ ਦੇ ਬਿਲਕੁਲ ਨਜ਼ਦੀਕ ਹੋ ਗਈ। 70 ਆਖ। ਉਹ ਪਟਿਆਲੇ ਵਾਲਾ ਰਾਜਾ ਬਣਿਆ ਬੈਠਿਆ ਸੀ। ਨਾ ਤਾਂ ਨਹੀਂ ਕਰਦੇ। ਮੈਂ ਕਮਲ ਐਂ? ਤੇਰੀ ਖਾਤਰ ਤਾਂ ਮੈਂ ਆਪਦਾ ਪਰਿਵਾਰ ਛੱਡਤਾ, ਨਾ ਕਿਉਂ ਕਰੂੰਗਾ? ਸੋ ਮੇਰੇ ਪਿਆਰੇ ਪਿਆਰੇ ਖਸਮ ਜੀ, ਆਪਣਾ ਜਗਰੂਪ ਇੱਥੇ ਆਉਣ ਨੂੰ ਬਾਹਲੇ ਰੱਸੇ ਜਿਹੇ ਤੁੜਾਉਂਦਾ। ਆਖ ਕੇ ਪਿੰਦਰ ਨੇ ਲੱਖੀ ਦਾ ਜਿੰਨ ਵਰਗਾ ਚਿਹਰਾ ਨਿਰਖਿਆ। ਸਪੀਡ ਪੜ੍ਹੀ। ਲੱਖੀ ਚੁੱਪ ਹੋ ਗਿਆ। ਪਿੰਦਰ ਨੂੰ ਗੱਲ ਸਿਰੇ ਲੱਗਦੀ ਨਜ਼ਰ ਨਾ ਆਈ। ਖੀਰ 'ਚ ਸਵਾਹ ਪੈਂਦੀ ਲੱਗੀ। ਸਕੀਮ ਫੇਲ ਜਿਹੀ ਹੁੰਦੀ ਜਾਪੀ ਸੀ। ਤੁਸੀਂ ਚੁੱਪ ਜੇ ਕਰ ਗਏ। ਇੱਥੇ ਆ ਕੇ ਤਾਂ ਉਹ ਆਪਣੀ ਬਾਂਹ ਹੀ ਬਣੂਗਾ। 6 ਫੁੱਟਾ ਜਵਾਨ ਮੁੰਡਾ। ਉੱਥੇ ਭੁੱਖੇ ਮਰਦੇ ਮਰਦੇ ਇੱਥੇ ਆ ਕੇ ਰਾਣੀ ਖਾਂ ਦੇ ਸਾਲੇ ਬਣ ਜਾਂਦੇ ਐ। ਰਹਿਣ ਦੇ ਬਾਂਹ ਬਣਾਉਣ ਨੂੰ, ਆਪਾਂ ਕਿਹੜਾ ਕਿਸੇ ਨਾਲ ਜੰਗ ਲੜਨੀ ਆ। ਪਿੰਦਰ ਹੱਦੋਂ ਵੱਧ ਹੈਰਾਨ ਹੋ ਗਈ। ਉਹਨੂੰ ਜਾਪਿਆ ਕਿ ਇਹ ਲੱਖੀ ਨਹੀਂ, ਕੋਈ ਬਜ਼ੁਰਗ ਅੰਦਰੋਂ ਬੋਲ ਰਿਹਾ। ਸਾਲਾ ਤਾਂ ਉਹਨੇ ਤੁਹਾਡਾ ਹੀ ਰਹਿਣਾ ਹੈ, ਬਰਾਬਰ ਕੰਮ ਕਰੂ। ਆਪਾਂ ਮਕਾਨ ਦਾ ਕਰਜ਼ਾ ਲਾਹ ਦਿਆਂਗੇ। ਕਰਜ਼ਾ ਲਹਿ ਜੂ ਆਪੇ। ਬੇਬੇ ਆਖਦੀ ਹੁੰਦੀ ਸੀ, ਇੱਥੋਂ ਦੀ ਧਰਤੀ ਦਾ ਪਾਣੀ ਮਾੜਾ ਹੈ। ਬੰਦਾ ਓਨੀ ਅੱਖੀਂ ਨਹੀਂ ਰਹਿੰਦਾ। ਜਦੋਂ ਚਾਰ ਪੈਸੇ ਕੋਲ ਹੋ ਜਾਂਦੇ ਐ ਤਾਂ ਮੰਗਵਾਉਣ ਵਾਲਿਆਂ ਨੂੰ ਹੀ ਮੱਤਾਂ ਦੇਣ ਲੱਗ ਜਾਂਦਾ, ਨਾਲੇ ਕੱਢਦਾ ਨਗੋਚਾਂ। ਪਿੰਦਰ ਨੇ ਅਜਿਹੀਆਂ ਗੁਣੀ ਗਿਆਨੀ ਗੱਲਾਂ ਆਪਣੇ ਧੜੂ ਪਤੀ ਦੇਵ ਦੇ ਮੂੰਹੋਂ ਪਹਿਲੀ ਵਾਰ ਸੁਣੀਆਂ ਸਨ। ਉਹਨੇ ਆਪਣਾ ਆਖਰੀ ਤੇ ਸਭ ਤੋਂ ਵੱਡਾ ਹਥਿਆਰ ਵਰਤਿਆ। ਲੱਖੀ ਦੇ ਪੱਟਾਂ 'ਤੇ ਸਿਰ ਧਰ ਕੇ ਰੋਣ ਲੱਗ ਪਈ। ਲੱਖੀ ਦਾ ਹਮਦਰਦ ਦਿਲ ਪਿਘਲ ਗਿਆ। ਪਿੰਦਰ ਨੂੰ ਰੋਂਦੀ ਉਹ ਕਦਾਚਿਤ ਜਰ ਨਹੀਂ ਸੀ ਸਕਦਾ। ਉੱਠ ਚੁੱਪ ਕਰ, ਮੈਨੂੰ ਦੁਖੀ ਨਾ ਕਰ, ਜਿਵੇਂ ਕਹੇਂਗੀ ਕਰ ਲਾਂਗੇ, ਉਹ ਬੋਲਿਆ। ਪਿੰਦਰ ਉਹਦੇ ਗਲ ਨੂੰ ਸੱਪ ਵਾਂਗ ਵਲੇਵਾਂ ਮਾਰ ਕੇ ਹੋਰ ਉੱਚੀ ਉੱਚੀ ਡੁਸਕਣ ਲੱਗ ਪਈ। ਲੱਖੀ ਨੇ ਮੰਝ ਦੀ ਜੀਭ ਵਾਂਗ ਜੀਭ ਉਹਦੀ ਧੌਣ 'ਤੇ ਫੇਰੀ। ਕਾਲੇ ਨਾਗ ਵਰਗੀ ਜੀਭ ਬੜੀ ਫੁਰਤੀ ਨਾਲ ਫੇਰ ਅੰਦਰ ਚਲੀ ਗਈ। ਬੱਸ ਵੀ ਕਰ ਬੇਬੇ ਮੇਰੀਏ, ਉੱਠ ਪੈੱਗ ਪਾ ਕੇ ਦੇ, ਸਾਲਿਆਂ ਦੀ ਨੇ ਨਸ਼ਾ ਹੀ ਖੋਟਾ ਕਰਤਾ। ਉਹਨੇ ਉਹਨੂੰ ਵਰਜਿਆ। ਬੇਬੇ ਸੁਣ ਕੇ ਪਿੰਦਰ ਨੂੰ ਖੁਸ਼ੀ ਜਿਹੀ ਹੋਈ ਕਿ ਇਹ ਤਾਂ ਲੱਖੀ ਹੀ ਬੋਲ ਰਿਹਾ ਸੀ।
ਘਰ ਵਾਲੀ ਨੂੰ ਬੇਬੇ ਆਖਣ ਵਾਲਾ ਲੱਖੀ ਤੋਂ ਬਿਨਾਂ ਹੋਰ ਕੌਣ ਹੋ ਸਕਦਾ? ਉਹਦੇ ਦਿਲ ਨੂੰ ਪੂਰਾ ਧਰਵਾਸ ਹੋ ਗਿਆ। ਅੱਖਾਂ ਤੇ ਨੱਕ ਪੂੰਝਦੀ ਪਿੰਦਰ ਨੇ ਲੱਖੀ ਨੂੰ ਦਾਰੂ ਦਾ ਗਲਾਸ ਭਰ ਦਿੱਤਾ ਤੇ ਆਖਿਆ, ਇੱਕ ਗੱਲ ਐ। ਉਹਨੇ ਗਲਾਸ ਖਾਲੀ ਕਰਕੇ ਤੁੜਤੁੜੀ ਲੈਂਦਿਆਂ ਆਖਿਆ, ਬੇਬੇ ਆਖਦੀ ਹੁੰਦੀ ਸੀ ਕਿ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਮੰਗਵਾ ਤਾਂ ਮੈਂ ਦਿੰਨਾ, ਪਰ ਪਿੱਛੇ ਵਰਤਣ ਵੱਲੋਂ ਵੀ ਜਾਵਾਂਗੇ। ਉਹਨੇ ਫੇਰ ਕੰਨ ਕੀਤੇ। ਪਿੰਦਰ ਨੂੰ ਉਹਦਾ ਦਿਮਾਗ ਫੇਰ ਟਿਕਾਣੇ ਆਇਆ ਜਾਪਿਆ। ਇਹ ਕਿਹੋ ਜਿਹਾ ਦਿਮਾਗ ਸੀ ਬੰਦੇ ਦਾ? ਕਦੇ ਬਹੁਤੀਆਂ ਹੀ ਸਚਿਆਰੀਆਂ ਗੱਲਾਂ ਕਰਨ ਲੱਗ ਪੈਂਦਾ ਸੀ, ਕਦੇ ਲੰਡਰ ਕੁੱਤੇ ਵਾਂਗ ਵਾਹਣੀ 'ਚ ਜਾ ਖੜ੍ਹਦਾ ਸੀ। ਕਿਵੇਂ ਜਾਵਾਂਗੇ ਵਰਤਣ ਵੱਲੋਂ? ਮੈਂ ਕਾਹਦੇ ਵਾਸਤੇ ਬੈਠੀ ਆਂ? ਮੇਰਾ ਭਰਾ ਐ, ਮਾਰ-ਮਾਰ ਛਿੱਤਰ ਸਿਰ ਨਾ ਗੰਜਾ ਕਰ ਦੂੰ। ਚਲੋ ਮੰਨ ਲੈਂਦੇ ਆਂ, ਪਰ ਮੰਗਵਾਉਣਾ ਸਿਰਫ਼ ਮੈਂ ਤੇਰੇ ਕਰਕੇ ਹੀ ਐ। ਮੈਂ ਹਿੱਕ ਠੋਕ ਕੇ ਆਖਦੀ ਆਂ, ਜੇ ਤੁਹਾਡਾ ਪਾਣੀ ਨਾ ਭਰੇ ਤਾਂ ਮੈਨੂੰ ਆਖ ਦਿਓ। ਉਹ ਅਮਰਵੇਲ ਵਾਂਗ ਲੱਖੀ ਦੇ ਦੁਆਲੇ ਲਿਪਟ ਗਈ। ਗੱਲ ਪੱਕੀ ਹੋ ਗਈ। ਪੂਰਾ ਹਫ਼ਤਾ ਪਿੰਦਰ ਨੇ ਲੱਖੀ ਨੂੰ ਦਾਰੂ 'ਚ ਟੁੰਨ ਹੀ ਰੱਖਿਆ। ਫੈਕਟਰੀ 'ਚੋਂ ਬਿਮਾਰ ਐ ਆਖ ਕੇ 2 ਹਫ਼ਤੇ ਦੀ ਛੁੱਟੀ ਵੀ ਦਵਾ ਲਈ। ਦਿਨ ਰਾਤ ਲੱਖੀ ਦੇ ਦੁਆਲੇ ਦਾਰੂ ਦਾ ਗਲਾਸ ਗੇੜੀ ਪਿਆ ਰਹਿੰਦਾ। 10 ਦਿਨਾਂ ਦੇ ਵਿੱਚ ਵਿੱਚ ਜੁੱਪੇ ਕਾਣੇ ਦੀ ਟਿਕਟ ਤੇ ਰਾਹਦਾਰੀ ਇੰਜ ਪਿੰਡ ਜਾ ਵੱਜੀ ਜਿਵੇਂ ਮੁੰਡਾ ਹੋਏ ਤੋਂ ਖੁਸਰੇ ਆ ਵੱਜਦੇ ਨੇ। ਘਰ 'ਚ ਰੌਣਕ ਆ ਗਈ। ਮੁੱਧਾ ਵੱਜਦਾ ਘਰ ਪੈਰਾਂ 'ਤੇ ਹੁੰਦਾ ਜਾਪਿਆ। ਜੁੱਪੇ ਕਾਣੇ ਨੇ ਸੀਸਾ ਤੇ ਮੋਚਨਾ ਨਾਲੀ 'ਚ ਵਗਾਹ ਮਾਰਿਆ ਤੇ ਗੁਰਮੇਲ ਨਾਈ ਦੀ ਦੁਕਾਨ 'ਤੇ ਜਾ ਖੜ੍ਹਿਆ। ਬਾਈ, ਦਾੜ੍ਹੀ ਤੇ ਮੁੱਛਾਂ ਕੋਲੋਂ ਕੱਲਾ-ਕੱਲਾ ਧੌਲਾ ਚੁਗ ਦੇ, ਇੱਕ ਨਾ ਰਹੇ। ਉਸ ਨੇ ਗੁਰਮੇਲ ਨੂੰ ਅਬਦਾਲੀ ਹੁਕਮ ਜਿਹਾ ਕੀਤਾ। ਗੁਰਮੇਲ ਹੱਸ ਪਿਆ, ਜੁੱਪਿਆ, ਇਹ ਤਾਂ ਸਾਰੀ ਬੱਗੀ ਹੋਈ ਪਈ ਐ। ਆਖੇਂ ਤਾਂ ਸਾਰੀ ਦਾੜ੍ਹੀ ਖਿੱਚ ਦਿੰਨੈ, ਨਾਲੇ ਧੂ ਦਿੰਨੈ ਮੁੱਛਾਂ, ਕੰਮ ਨਿਬੜੂ। ਬਾਈ ਗੁਰਮੇਲ, ਬਾਹਰ ਜਾਣਾ, ਅੱਜ ਐ, ਪਤਾ ਨਹੀਂ ਕੱਲ੍ਹ ਐ, ਉਹਨੇ ਬਹੁਤ ਧੀਮੀ ਆਵਾਜ਼ 'ਚ ਕਿਹਾ। ਫਿਰ ਇਉਂ ਕਰ, ਰਾਤ ਨੂੰ ਆ ਜੀਂ, ਇਹਦੇ 'ਤੇ ਦਵਾਈ ਲਾ ਦਿਆਂਗੇ, ਨਾਲੇ ਪਾਰਟੀ ਦੀ ਬੋਤਲ ਫੜ ਲਿਆਈਂ, ਰੰਗ ਵਾਹਵਾ ਚੜ੍ਹੂ। ਰਾਤ ਨੂੰ ਮੁਫ਼ਤੀ ਦੀ ਰੂੜੀ ਮਾਰਕਾ ਪੀ ਕੇ ਗੁਰਮੇਲ ਨੇ ਜੁੱਪੇ ਕਾਣੇ ਨੂੰ ਬਲੀ ਦੇਣ ਵਾਲੇ ਮੁਰਗੇ ਵਰਗਾ ਬਣਾ ਦਿੱਤਾ ਸੀ। ਸਿਰ ਦੇ ਝਾਫੇ ਵਰਗੇ ਵਾਲ ਵੀ ਰੰਗ ਦਿੱਤੇ। ਅੰਬੈਸੀ ਦੀ ਕਾਰਵਾਈ ਤੋਂ ਬਾਅਦ ਜੁੱਪਾ ਆਸਟਰੀਆ ਨੂੰ 15 ਦਿਨਾਂ ਦੇ ਵਿੱਚ ਉਡਾਰੀ ਮਾਰ ਗਿਆ। ਲੱਖੀ ਨੇ ਖੁਸ਼ੀ ਕੀਤੀ। ਪਿੰਦਰ ਦਾ ਕਾਰਜ ਰਾਸ ਆ ਗਿਆ। ਲੋਹੜੀ ਦੀਆਂ ਕਾਰਵਾਈਆਂ ਕਰਦਿਆਂ ਜੁੱਪਾ ਕਾਣਾ ਜਗਰੂਪ ਸਿੰਘ ਸੰਧੂ ਬਣ ਗਿਆ। ਵੀਜ਼ਾ ਐਕਸਟੈਂਡ ਹੋਣ ਤੋਂ ਬਾਅਦ ਪਿੰਦਰ ਨੇ ਉਹਨੂੰ ਆਪਣੇ ਨਾਲ ਹੀ ਕੰਮ 'ਤੇ ਰਖਵਾ ਲਿਆ। ਡਿਊਟੀ ਮੈਨੇਜਰ ਨਾਲ ਉਹ ਪਹਿਲਾਂ ਤੋਂ ਹੀ ਅੱਖ ਮਟੱਕਾ ਕਰਦੀ-ਕਰਦੀ ਇੱਕ ਦਿਨ ਸ਼ਰੇਆਮ ਹੀ ਨਿਲਾਮ ਹੋ ਗਈ ਸੀ।
ਮੈਨੇਜਰ ਪਿੰਦਰ ਦੀ ਆਪਣੇ ਨਾਲ ਹੀ ਡਿਊਟੀ ਲਾਉਂਦਾ ਸੀ। ਜਦ ਦਿਲ ਕਰਦਾ ਉਹ ਪਿੰਦਰ ਨੂੰ ਬੈਕ ਆਫਿਸ ਵਿੱਚ ਲੈ ਵੜਦਾ। ਇੱਕ ਸਿੱਧੀ ਸਾਦੀ ਪੇਂਡੂ ਕੁੜੀ ਯੂਰਪ ਦਾ ਪਾਣੀ ਪੀ ਕੇ ਕਾਗ ਔਰਤ ਬਣ ਗਈ ਸੀ। ਸਮਾਂ ਆਦਮੀ ਨੂੰ ਤੁਰਨਾ ਸਿਖਾਉਂਦਾ, ਪਰ ਲੱਖੀ ਨੂੰ ਇਹਦੀ ਕੋਈ ਖਬਰਸਾਰ ਨਹੀਂ ਸੀ। ਟੈਂਕ ਜਿੱਡਾ ਗੋਰਾ ਮੈਨੇਜਰ ਪਿੰਦਰ ਨੂੰ ਹਰ ਰੋਜ਼ ਘੰਟਾ-ਘੰਟਾ ਰੂੰ ਵਾਂਗ ਪਿੱਜਦਾ। ਪਿੰਦਰ ਦਾ ਕੰਮ ਹੋਰ ਔਰਤਾਂ ਕਰਦੀਆਂ, ਬੋਲਦੀ ਕੋਈ ਵੀ ਨਾ। ਮੈਨੇਜਰ ਨਾਲ ਦੁਸ਼ਮਣੀ ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਪਾਉਣ ਦੇ ਬਰਾਬਰ ਸੀ। ਨੌਕਰੀ ਜਾਣ ਦਾ ਖ਼ਤਰਾ ਸੀ। ਪਿੰਦਰ ਹੁਣ ਇੱਕ ਤਰ੍ਹਾਂ ਨਾਲ ਮੈਨੇਜਰ ਦੀ ਕਾਮੀ ਨਹੀਂ, ਸਗੋਂ ਰਖੇਲ ਬਣ ਕੇ ਰਹਿ ਗਈ ਸੀ। ਜਗਰੂਪ ਨੂੰ ਪਿੰਦਰ ਲੱਖੀ ਦੇ ਖ਼ਿਲਾਫ਼ ਤਰ੍ਹਾਂ-ਤਰ੍ਹਾਂ ਦੇ ਦੋਸ਼ ਲਾ ਕੇ ਰੇਤਦੀ ਰਹਿੰਦੀ। ਅੱਗਿਓਂ ਜਗਰੂਪ ਵੀ ਪੂਰਾ ਲਾਈ-ਲੱਗ ਬੰਦਾ ਸੀ। ਪਿੰਦਰ ਦੀ ਪੈੜ ਚਾਲ 'ਚ ਪੈਰ ਧਰਦਾ। ਲੱਖੀ ਦੀ ਹਰ ਗੱਲ ਵੱਢਵੀਂ ਕਰਨ ਲੱਗ ਪਿਆ। ਦਾੜ੍ਹੀ ਮੁੱਛਾਂ ਉਹਨੇ ਰਗੜ ਕੇ ਮੂੰਹ ਖੁਸਰੇ ਦੀ ਅੱਡੀ ਵਰਗਾ ਕੱਢ ਲਿਆ ਸੀ। ਨਾ ਚੋਰ ਲੱਗੇ ਨਾ ਕੁੱਤੀ ਭੌਂਕੇ। ਧੌਲੇ ਪੱਟਣ ਜਾਂ ਕਾਲੇ ਕਰਨ ਦਾ ਯਾਬੀ ਨਿਮੇੜ ਧਰਿਆ ਸੀ। ਲੱਖੀ ਦੀ ਲਿਆਂਦੀ ਬੋਤਲ ਜੂਪਾ ਚਾਰ ਪੈਗਾਂ 'ਚ ਹੀ ਜੜ੍ਹੀਂ ਲਾ ਦਿੰਦਾ। ਜਦੋਂ ਲੱਖੀ ਕੰਮ ਤੋਂ ਆਉਂਦਾ, ਥਕੇਵਾਂ ਲਾਹੁਣ ਵਾਸਤੇ ਬੋਤਲ ਨੂੰ ਔਲਦਾ ਤਾਂ ਖਾਲੀ ਬੋਤਲ ਦੇਖ ਕੇ ਪਿਆਸੇ ਕਾਂ ਵਾਂਗ ਝਾਕਦਾ। ਕਰ ਉਹ ਕੁਝ ਵੀ ਨਹੀਂ ਸੀ ਸਕਦਾ। ਅੰਦਰੋਂ ਅੰਦਰੀ ਕੋਲੇ ਵਾਂਗ ਧੁਖਦਾ ਰਹਿੰਦਾ। ਇੱਕ ਦਿਨ ਲੱਖੀ ਬਾਹਰੋਂ ਪੀ ਕੇ ਆ ਗਿਆ। ਕਿਚਨ 'ਚ ਜਾ ਕੇ ਉਹਨੇ ਬੋਤਲ ਦੇਖੀ ਤਾਂ ਬੋਤਲ ਛੜੇ ਦੇ ਚੁੱਲ੍ਹੇ ਵਾਂਗ ਖਾਲੀ-ਖਾਲੀ ਝਾਕ ਰਹੀ ਸੀ। ਲੱਖੀ ਨੂੰ ਤੇਹ ਚੜ੍ਹ ਗਈ। ਉਹਨੇ ਕੌੜ ਬੋਤੇ ਵਾਂਗ ਦੰਦ ਪੀਹੇ। ਜਗਰੂਪ ਡਰਾਇੰਗ ਰੂਮ 'ਚ ਬਾਬੂ ਬਣਿਆ ਬੈਠਿਆ ਸੀ। ਲੱਖੀ ਨੂੰ ਹੋਰ ਕ੍ਰੋਧ ਚੜ੍ਹ ਗਿਆ। ਗੱਲ ਸੁਣ ਓਏ ਸਾਲਿਆ ਲੇਡਿਆ ਜਿਹਾ। ਇਹ ਸਾਨ੍ਹ ਵਾਂਗ ਭੁਸਰਿਆ ਜੂਪੇ ਮੂਹਰੇ ਜਾ ਖੜ੍ਹਿਆ। ਖਾਣ ਦਾ ਤੇਥੋਂ ਕੋਈ ਖਰਚਾ ਨਹੀਂ ਲੈਂਦੇ, ਰਹੀ ਤੂੰ ਮੁਫ਼ਤ ਜਾਂਦੈਂ ਤੇ ਸਾਲਿਆ ਉੱਤੋਂ ਮੇਰੀ ਦਾਰੂ ਵੀ ਸੜਾ ਕੇ ਧਰਦੈਂ, ਇਹ ਕੀ ਲੱਛਣ ਫੜੇ ਐ ਤੂੰ? ਲੱਖੀ ਚੰਗਿਆੜੇ ਛੱਡੀ ਜਾ ਰਿਹਾ ਸੀ, ਪਰ ਜੂਪਾ ਸ਼ਿਵ ਦੀ ਮਹਾਰਾਜ ਦੇ ਬੁੱਤ ਵਾਂਗ ਅਹਿੱਲ ਬੈਠਾ ਰਿਹਾ। ਦਾਰੂ ਦਾ ਨਸ਼ਾ ਉਹਦੀਆਂ ਅੱਖਾਂ 'ਚ ਕਲੋਲਾਂ ਕਰ ਰਿਹਾ ਸੀ। ਲੱਖੀ ਦੇ ਸਿਰ ਨੂੰ ਹੋਰ ਫਤੂਰ ਚੜ੍ਹ ਗਿਆ। ਤੂੰ ਬੋਲਦਾ ਨਹੀਂ ਓਏ ਸਾਲਿਆ ਚੱਪਣਾ ਜਿਹਾ? ਚੰਗਾ ਭਲਾ ਤੂੰ ਕਮਾਈ ਕਰਦੈਂ, ਆਪਦੀ ਲਿਆ ਕੇ ਪੀਆ ਕਰ। ਜੇ ਬੰਦਾ ਕੰਮ ਨਾ ਕਰਦਾ ਹੋਵੇ ਆਦਮੀ ਤਾਂ ਉਹ ਵੀ ਕਹੇ, ਅੱਗੋਂ ਸਾਲਾ ਗਹੁ ਗਹੀਰਾ ਬਣਿਆ ਬੈਠਾ ਮੁਫ਼ਤ ਦੀ ਪੀ ਕੇ। ਇਹ ਤਾਂ ਇਉਂ ਹੀ ਪੀਊ, ਤੂੰ ਕੌਣ ਹੁੰਨਾ ਇਹਨੂੰ ਹਟਾਉਣ ਵਾਲਾ? ਉੱਪਰੋਂ ਪਿੰਦਰ ਨੇ ਅਜੀਬ ਜਿਹੀ ਆਕਾਸ਼ਬਾਣੀ ਕੀਤੀ। ਇਹ ਇਹਨਾਂ ਕੰਜਰਖਾਨਿਆਂ ਨੂੰ ਪੱਲਿਓਂ ਪੈਸੇ ਲਾ ਕੇ ਮੰਗਵਾਇਆ ਸੀ, ਕੁੱਤੀਏ ਰੰਨੇ। ਮੈਂ ਇਹਨੂੰ ਆਪਦੇ ਘਰੇ ਨਹੀਂ ਰੱਖਣਾ। ਚੱਲ ਨਿਕਲ ਬਾਹਰ ਓਏ, ਨਿਕਲ ਮੇਰੇ ਘਰੋਂ ਮੇਰਿਆ ਸਾਲਿਆ ਢਿੱਡਾ। ਤੂੰ ਘਰ ਦਾ ਸਾਲਾ ਲੱਗਦੈਂ? ਘਰ ਮੇਰੇ ਨਾਮ ਐ। ਬਾਹਲੀ ਜੇ ਚੀਂ-ਚੀਂ ਕੀਤੀ, ਪੁਲਿਸ ਬੁਲਾ ਕੇ ਬਾਹਰ ਵੀ ਮਾਰੂੰ।
ਤੂੰ ਤਾਂ ਭੈਣ ਦੇਣੀ ਕੁੱਤੀਏ ਕਹਿੰਦੀ ਸੀ ਕਿ ਇਹ ਟੀਰਾ ਜਿਹਾ ਆਪਣੀ ਬਾਂਹ ਬਣੂਗਾ। ਤੁਸੀਂ ਹੁਣ ਮੈਨੂੰ ਦੋਵੇਂ ਭੈਣ ਭਰਾ ਰਲ ਕੇ ਹੀ ਫੁੱਦੂ ਬਣਾਉਣ ਲੱਗ ਪਏ। ਮਗਜ਼ ਨੂੰ ਚੜ੍ਹੀ ਹਨੇਰੀ ਕਾਰਨ ਉਹਨੇ ਆਪਣੇ ਸਾਲੇ ਜੁੱਪੇ ਦੇ ਥੱਪੜ ਜੜ ਦਿੱਤੇ। ਗਟਰ-ਗਟਰ ਝਾਕੀ ਜਾਨੈਂ ਔਂਤਾਂ ਦਿਆ, ਸਿੱਟ ਲੈ ਫੜ ਕੇ, ਲੈ ਜਾਣੇ ਨੂੰ। ਪਿੰਦਰ ਨੇ ਜੁੱਪੇ ਨੂੰ ਹੱਲਾਸ਼ੇਰੀ ਜਿਹੀ ਦਿੱਤੀ। ਜੁੱਪੇ ਦੀ ਅੱਖ ਦਾ ਭੈਂਗ ਘੂਕਿਆ ਤੇ ਉਸ ਨੇ ਚੁੱਕ ਕੇ ਲੱਖੀ ਨੂੰ ਚਰੀ ਦੀ ਪੂਲੀ ਵਾਂਗ ਥੱਲੇ ਧਰ ਲਿਆ। ਉਹਦੇ ਕੰਨ ਮਸਲ ਧਰੇ। ਸ਼ਰਾਬੀ ਲੱਖੀ ਕਤੂਰੇ ਵਾਂਗ ਮਧੋਲਿਆ ਗਿਆ। ਜਦੋਂ ਦੁਰਮਟ ਵਰਗੇ ਜੁੱਪੇ ਨੇ ਉਹਨੂੰ ਛੱਡਿਆ ਤਾਂ ਉਹਨੇ ਹਾਰੇ ਕੁੱਕੜ ਵਾਂਗ ਖੰਭ ਜਿਹੇ ਝਾੜੇ। ਇੱਕ ਗੱਲ ਸੁਣ ਲੈ ਮੇਰੀ ਕੰਨ ਖੋਲ੍ਹ ਕੇ, ਪਿੰਦਰ ਨੇ ਉਹਨੂੰ ਹਦਾਇਤ ਜਿਹੀ ਦਿੱਤੀ, ਡਰਾਇਆ। ਦਿਨ ਕੱਟੀ ਕਰਨੀ ਐ ਤਾਂ ਚੁੱਪ-ਚਾਪ ਕਰੀ ਚੱਲ। ਜੇ ਬਣਿਆ ਗਾਜਿਆਣੇ ਆਲਾ ਕੁੰਡਾ ਸਿਉਂ, ਫੇਰ ਨਿੱਤ ਇਉਂ ਹੀ ਛਿੱਤਰ ਖਾਏਂਗਾ। ਪੁਲਿਸ ਨੂੰ ਫੋਨ ਕਰਕੇ ਘਰੋਂ ਦੇਊਂ ਕਢਵਾ ਤੇ ਇੰਡੀਆ ਤੋਂ ਨਵਾਂ ਖਸਮ ਵਿਆਹ ਕੇ ਲਿਆਊਂਗੀ। ਬਥੇਰੀਆਂ ਚੱਟ ਲਈਆਂ ਤੇਰੀਆਂ ਲਾਲਾਂ। ਪਿੰਦਰ ਨੇ ਇੱਕੋ ਸਾਹ ਬੋਲਾਂ ਦੀਆਂ ਕਈ ਬਰਛੀਆਂ ਉਹਦੇ ਸੀਨੇ 'ਚ ਮਾਰੀਆਂ। ਲੱਖੀ ਨੇ ਉੱਠ ਕੇ ਰਹਿੰਦੀ ਬੋਤਲ ਸੂਤ ਧਰੀ ਤੇ ਉੱਪਰ ਜਾ ਕੇ ਬੈੱਡਰੂਮ 'ਚ ਚੁੱਪ-ਚਾਪ ਪੈ ਗਿਆ, ਸੀਲ ਗਊ ਵਾਂਗ। ਉਹਨੂੰ ਸਾਰੀ ਰਾਤ ਨੀਂਦ ਨਾ ਆਈ। ਪਿੰਦਰ ਨੇ ਬੈੱਡ ਆਪਣੇ ਭਰਾ ਕੋਲ ਡਾਹ ਲਿਆ। ਲੱਖੀ ਕੌਡੀਓਂ ਖੋਟਾ ਹੋ ਗਿਆ ਸੀ। ਅਗਲੀ ਸਵੇਰ ਉੱਠ ਕੇ ਆਪਣੇ ਮਾਂ-ਬਾਪ ਕੋਲ ਚਲਾ ਗਿਆ ਤੇ ਬੇਬੇ ਦੇ ਸੀਨੇ ਲੱਗ ਕੇ ਧਾਹ ਮਾਰੀ। ਤੇਰਾ ਲੱਖੀ ਪੱਟਿਆ ਗਿਆ ਬੇਬੇ। ਕੋਈ ਨਾ ਪੁੱਤ, ਉਸ ਗੱਲ ਦੇ ਆਖਣ ਵਾਂਗੂੰ ਜੇ ਬਾਗੀਆਂ ਨੇ ਢਾਹ ਦਿੱਤੀ ਤਾਂ ਮਾਲਕਾਂ ਨੇ ਤਾਂ ਨਹੀਂ ਘਰੋਂ ਕੱਢ ਦੇਣਾ। ਬੇਬੇ ਨੇ ਆਂਦਰਾਂ ਦੀ ਅੱਗ ਨੂੰ ਦਿਲ ਨਾਲ ਲਾਇਆ ਹੋਇਆ ਸੀ। ਲੱਖੀ ਰੋਈ ਜਾ ਰਿਹਾ ਸੀ। ਮੈਨੂੰ ਤਾਂ ਪੁੱਤ ਉਹਦੀ ਖੋਟੀ ਨੀਅਤ ਦਾ ਉਦੋਂ ਹੀ ਪਤਾ ਲੱਗ ਗਿਆ ਸੀ ਜਿੱਦਣ ਉਹਨੇ ਤੈਨੂੰ ਸਾਡੇ ਨਾਲੋਂ ਨਖੇੜਿਆ ਸੀ। ਪਰ ਤੂੰ ਫਿਕਰ ਨਾ ਕਰ, ਜੇ ਉਹ ਨਵਾਂ ਖਸਮ ਲਿਆਉਂਦੀ ਐ ਤਾਂ ਫਿਰ ਤੈਨੂੰ ਵੀ ਇਹੋ ਜਿਹੀਆਂ ਗਧੀੜਾਂ 20। ਤਲਾਕ ਲੈ ਕੇ ਵੀ ਤੂੰ ਘਰ ਦਾ ਅੱਧਾ ਮਾਲਕ ਐਂ। ਵਕੀਲ ਤਾਂ ਪਾ ਦੇਣਗੇ ਖਿਲਾਰਾ। ਬਸ ਤੂੰ ਹੀ ਨਹੀਂ ਸੀ ਭੈਣਚੋਦਾ ਕਿਸੇ ਕਰਮ ਦਾ ਗੋਹਾ ਪੱਥ, ਤੀਵੀਂ ਮਗਰ ਲੱਗ ਕੇ ਸਾਨੂੰ ਝੱਗਾ ਚੁੱਕ ਤੁਰ ਗਿਆ। ਲੱਖੀ ਦੇ ਛੋਟੇ ਭਰਾ ਲਾਲੀ ਨੇ ਕਿਹਾ। ਪੜ੍ਹਿਆ ਲਿਖਿਆ ਲਾਲੀ ਕਾਨੂੰਨੀ ਪੱਖਾਂ ਤੋਂ ਪੂਰੀ ਤਰ੍ਹਾਂ ਜਾਣੂ ਸੀ। ਲੱਖੀ ਵਾਂਗ ਭੌਂਦੂ ਨਹੀਂ ਸੀ, ਤੁਰਿਆ ਫਿਰਿਆ ਹੋਇਆ ਸੀ। ਲਾਲੀ, ਮੈਂ ਅੱਗੇ ਹੀ ਦੁਖੀ ਆਂ, ਮੈਨੂੰ ਹੋਰ ਦੁਖੀ ਨਾ ਕਰ ਬਾਈ। ਹੁਣ ਬੁੜ੍ਹੀਆਂ ਵਾਂਗ ਬਹਿਕੀ ਨਾ ਜਾ, ਚੱਲ ਵਕੀਲ ਕੋਲੇ ਚੱਲ, ਮਸ਼ਵਰਾ ਲੈਂਦੇ ਆਂ। ਪਰ ਤੂੰ ਮਹਾਤਮਾ ਗਾਂਧੀ ਬਣ ਕੇ ਕੁੱਟ ਖਾਈ ਗਿਆ ਸਾਲਿਆ, ਪੁਲਿਸ ਬੁਲਾ ਕੇ ਰਪਟ ਕਿਉਂ ਨਾ ਲਿਖਵਾਈ? ਫੌਜਦਾਰੀ ਦੇ ਕੇਸ 'ਚ ਆਪੇ ਸਾਲਾ ਅੰਦਰ ਹੁੰਦਾ, ਅਗਲਿਆਂ ਨੇ ਫੜ ਕੇ ਨੱਕ ਦੀ ਸੇਧ 'ਤੇ ਦਿੱਲੀ ਨੂੰ ਜਹਾਜ਼ ਚੜ੍ਹਾ ਦੇਣਾ ਸੀ। ਵੇ ਲਾਲੀ, ਜੇ ਇਹ ਐਨੇ ਜੋਗਰਾ ਹੁੰਦਾ, ਗੱਲਾਂ ਹੀ ਕਾਹਦੀਆਂ ਸੀ।
ਇਹ ਤਾਂ ਸਾਧ ਐ ਵਿਚਾਰਾ, ਮਾਂ ਬੋਲੀ। ਉਹ ਵਕੀਲ ਦੇ ਤੁਰ ਪਏ। ਬੇਬੇ ਸਿਰ ਫੜੀ ਬੈਠੀ ਸੀ। ਪਿੰਦਰ ਦੀ ਜ਼ਿੰਦਗੀ 'ਚ ਇੱਕ ਭਾਰੀ ਪੱਥਰ ਡਿੱਗਿਆ, ਜਿਹਦੀ ਉਹਨੂੰ ਕਦਾਚਿਤ ਉਮੀਦ ਨਹੀਂ ਸੀ। ਨਿੱਤ ਦੇ ਕੁੱਤ-ਪੌਂ ਤੋਂ ਦੁਖੀ ਹੋ ਕੇ ਕਿਸੇ ਨੇ ਮੈਨੇਜਰ ਤੇ ਪਿੰਦਰ ਦੀ ਸ਼ਿਕਾਇਤ ਜਨਰਲ ਡਾਇਰੈਕਟਰ ਕੋਲ ਕਰ ਦਿੱਤੀ ਸੀ। ਮੌਕਾ ਪਾ ਕੇ ਡਾਇਰੈਕਟਰ ਨੇ ਦੋਹਾਂ ਨੂੰ ਰੰਗੇ ਹੱਥੀਂ ਨੰਗਨ ਫੜ ਲਿਆ ਸੀ। ਜਗਰੂਪ ਮੈਨੇਜਰ ਤੇ ਪਿੰਦਰ ਤੁਰੰਤ ਨੌਕਰੀ ਤੋਂ ਕੱਢ ਦਿੱਤੇ ਗਏ। ਡਿਊਟੀ 'ਤੇ ਕੁਕਰਮ ਕਰਨ ਦਾ ਦੋਸ਼ ਵੱਖਰਾ ਬਣ ਗਿਆ। ਜੁੱਪੇ ਦਾ ਭੈਂਗ ਡੁੱਬ ਗਿਆ। ਪਿੰਦਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਵਕੀਲਾਂ ਦੀਆਂ ਫੀਸਾਂ ਤੇ ਜੇਲ੍ਹੂ ਜੁਰਮਾਨੇ ਬਾਰੇ ਸੋਚ ਕੇ ਪਿੰਦਰ ਨੂੰ ਗਸ਼ੀ ਪੈਣ ਵਾਲੀ ਹੋ ਗਈ। ਸਭ ਤੋਂ ਵੱਡਾ ਫਿਕਰ ਪਿੰਦਰ ਨੂੰ ਜੁੱਪੇ ਦਾ ਪੈ ਗਿਆ। ਉਹਦਾ ਵੀਜ਼ਾ ਸਿਰਫ਼ ਇੱਕ ਹਫ਼ਤੇ ਦਾ ਰਹਿੰਦਾ ਸੀ। ਜਦੋਂ ਕੋਲ ਕੰਮ ਹੀ ਨਹੀਂ ਸੀ ਰਿਹਾ, ਫਿਰ ਵੀਜ਼ਾ ਕਿਸ ਬੇਸ 'ਤੇ ਮਿਲਣਾ ਸੀ? ਵੀਜ਼ਾ ਨਾ ਮਿਲਣ 'ਤੇ ਜੁੱਪੇ ਦੀ ਡਿਪੋਰਟੇਸ਼ਨ ਤਾਂ ਪੱਕੀ ਸੀ। ਅੱਜ ਸੱਚ ਸਾਹਮਣੇ ਆ ਜਾਣ 'ਤੇ ਜੁੱਪਾ ਪਿੰਦਰ ਨਾਲ ਅੱਖ ਨਹੀਂ ਸੀ ਮਿਲਾ ਰਿਹਾ। ਜੇ ਉਹ ਕਿਤੇ ਇੰਡੀਆ ਹੁੰਦਾ ਤਾਂ ਪਿੰਦਰ ਦਾ ਸਿਰ ਕਲਮ ਕਰ ਦਿੰਦਾ, ਪਰ ਉਹ ਬੈਠਾ ਹੀ ਆਸਟਰੀਆ 'ਚ ਸੀ, ਜਿੱਥੇ ਵੱਡੇ-ਵੱਡੇ ਲੀਡਰ ਵੀ ਕਾਨੂੰਨ ਤੋਂ ਚੀਕਾਂ ਮਾਰਦੇ ਨੇ। ਪੂਰੀ ਬੋਤਲ ਸੂਤ ਕੇ ਜੁੱਪਾ ਪਿੰਦਰ ਦੇ ਦੁਆਲੇ ਹੋ ਗਿਆ ਤੇ ਪਿੱਠ 'ਚ ਅੱਡੀਆਂ ਮਾਰ-ਮਾਰ ਉਹਨੇ ਪਿੰਦਰ ਦੀ ਨੈਸਲ ਕਰ ਦਿੱਤੀ। "ਵੇ ਮੈਂ ਤੈਨੂੰ ਏਸ ਭੱਦਰਕਾਰੀ ਨੂੰ ਬੁਲਾਇਆ ਸੀ, ਕੁੱਤਿਆ?" ਉਹਨੇ ਫਰਸ਼ 'ਤੇ ਬੈਠ ਕੇ ਦੁਹੱਥੜ ਮਾਰੀ। "ਐਦੋਂ ਤਾਂ ਤੂੰ ਮੈਨੂੰ ਨਾ ਹੀ ਬੁਲਾਉਂਦੀ। ਅੱਖੋਂ ਪਰੇ ਜੱਗ ਮਰਦਾ, ਜਿਹਦੇ ਮਰਜ਼ੀ ਨਾਲ ਖੇਹ ਖਾਂਦੀ।" ਉਹਨੇ ਇੱਕ ਕਰੜੀ ਝੂਟੀ ਹੋਰ ਲਾ ਦਿੱਤੀ। ਗਿੱਦੜ ਕੁੱਟ ਨਾਲ ਨਿਢਾਲ ਹੋਈ ਉਹ ਫਰਸ਼ 'ਤੇ ਪਈ ਚੀਕੀ ਜਾ ਰਹੀ ਸੀ। "ਲੱਖੀ ਜਮਾਂ ਬੁਰਾ ਬੰਦਾ ਨਹੀਂ। ਤੇਰੀਆਂ ਇਹਨਾਂ ਕਰਤੂਤਾਂ ਕਰਕੇ ਮਾੜਾ ਬਣਾਇਆ ਵਿਆ ਸੀ ਵਿਚਾਰਾ ਦਰਵੇਸ ਸਾਧੂ ਮੈਥੋਂ ਕੁਟਵਾ ਧਰਿਆ।" ਉਹਨੇ ਆਖ਼ਰੀ ਲੱਤ ਮਾਰੀ ਤਾਂ ਪਿੰਦਰ ਦੀ ਗਿੱਦੜ ਵਾਂਗ ਚੀਕ ਨਿਕਲ ਗਈ। ਬਾਹਰੋਂ ਦਰਵਾਜ਼ੇ 'ਤੇ ਘੰਟੀ ਵੱਜੀ ਤਾਂ ਜੁੱਪੇ ਨੇ ਦਰਵਾਜ਼ਾ ਖੋਲ੍ਹਿਆ। ਮੈਨੇਜਰ ਖੜ੍ਹਾ ਸੀ। ਅਜੇ ਉਹਨੇ ਪਿੰਦਰ ਹੀ ਕਿਹਾ ਸੀ, ਜੁੱਪੇ ਨੇ ਗਲਮੇ ਤੋਂ ਫੜ ਕੇ ਉਹਨੂੰ ਮਰੇ ਕੱਟੇ ਵਾਂਗ ਅੰਦਰ ਧੂਹ ਲਿਆ ਤੇ ਭੁਗਤ ਸਵਾਰ ਦਿੱਤੀ। ਜਦੋਂ ਜੁੱਪੇ ਦਾ ਮਾੜਾ ਜਿਹਾ ਹੱਥ ਢਿੱਲਾ ਪਿਆ ਤਾਂ ਮੈਨੇਜਰ ਤਾਂ ਡਰੇ ਊਠ ਵਾਂਗ ਬਾਹਰ ਨੂੰ ਦੌੜਿਆ। ਸੜਕ 'ਤੇ ਉਹ ਕੁੱਤੇ ਵਾਂਗ ਤੀੜ ਦੇਈ ਜਾ ਰਿਹਾ ਸੀ। ਪੰਜਾਬੀ 'ਚ ਜੁੱਪੇ ਨੇ ਉਹਨੂੰ ਅਥਾਹ ਗੰਦੀਆਂ ਗਾਲ੍ਹਾਂ ਕੱਢੀਆਂ, ਮਾਂ ਭੈਣ ਇੱਕ ਕਰ ਮਾਰੀ ਤੇ ਪਈ ਪਿੰਦਰ ਦੇ ਹੋਰ ਵੀ ਚਪੇੜਾਂ ਮਾਰੀਆਂ। ਅਗਲੇ ਦਿਨ ਲੱਖੀ ਦੇ ਵਕੀਲ ਦੀ ਚਿੱਠੀ ਪਿੰਦਰ ਦੇ ਘਰ ਬਿਜਲੀ ਵਾਂਗ ਆਣ ਡਿੱਗੀ। ਪਿੰਦਰ ਕੱਖੋਂ ਹੌਲੀ ਹੋ ਗਈ ਸੀ। ਕੇਸ ਤਾਂ ਇੱਕ ਨਹੀਂ ਸੀ ਮਾਣ, ਇੱਕ ਹੋਰ ਉੱਪਰੋਂ ਆ ਵੱਜਿਆ। ਖਰਚਾ ਹੀ ਖਰਚਾ, ਆਮਦਨ ਕੋਈ ਵੀ ਨਹੀਂ। ਬਹੁਤੀ ਤਾਰੂ ਪਿੰਦਰ ਅਚਾਨਕ ਮਗਰਮੱਛ ਦੇ ਮੂੰਹ ਜਾ ਡਿੱਗੀ। ਪਿੰਦਰ ਨੇ ਲੱਖੀ ਦੇ ਲੱਖ ਤਰਲੇ ਕੀਤੇ, ਪਰ ਉਹਨੇ ਕੌੜ ਮੱਝ ਵਾਂਗ ਪੈਰ ਹੀ ਨਾ ਲਾਏ। ਸਾਰੇ ਪਰਿਵਾਰ ਨੇ ਲੱਖੀ ਨੂੰ ਕੰਨ ਕੀਤੇ ਹੋਏ ਸੀ ਕਿ ਜੇ ਉਸ ਕੁੱਤੇ ਦੀਆਂ ਗੱਲਾਂ 'ਚ ਆ ਕੇ ਉਹਦੇ ਨਾਲ ਰਾਜ਼ੀਨਾਮਾ ਕੀਤਾ ਤਾਂ ਸਾਲਿਆ ਮੂੰਹ ਹੀ ਮੂੰਹ ਛਿੱਤਰਾਂ ਨਾਲ ਭੰਨਾਂਗੇ।
ਪਿੰਦਰ ਨੇ ਬਹੁਤ ਵਾਸਤੇ ਪਾਏ, ਪਰ ਉਹਨੇ ਇੱਕ ਨਾ ਸੁਣੀ। ਮਹੀਨਾ ਲੰਘ ਗਿਆ। ਜੂਪੇ ਦਾ ਵੀਜ਼ਾ ਲੰਘ ਗਿਆ ਸੀ। ਕੰਮ ਕਿਤੇ ਮਿਲਿਆ ਨਹੀਂ। ਪਿੰਦਰ ਵੀ ਵਿਹਲੀ ਸੀ। ਘੜਿਓਂ ਪਾਣੀ ਨੱਸ ਤੁਰਿਆ ਸੀ। ਜੂਪਾ ਨਿੱਤ ਪੀ ਕੇ ਪਿੰਦਰ ਦੇ ਧੌਲ ਧੱਫਾ ਕਰ ਦਿੰਦਾ। ਬਰਾਬਰ ਦੇ ਭਰਾ ਮੂਹਰੇ ਉਹ ਕੁਸਕਦੀ ਤੱਕ ਨਹੀਂ ਸੀ, ਸਗੋਂ ਪੈਰ ਫੜਦੀ ਸੀ ਕਿ ਉਹਦੀ ਇਹ ਕਰਤੂਤ ਬਾਰੇ ਘਰੇ ਜਾ ਕੇ ਭਾਫ ਨਾ ਕੱਢੇ। ਜੂਪਾ ਉਹਦੇ ਮੂੰਹ ਤੇ ਥੁੱਕਦਾ। ਗੁੱਸੇ 'ਚ ਉਹਦਾ ਭੈਂਗ ਅੱਠੇ ਪਹਿਰ ਕੂਕਦਾ ਰਹਿੰਦਾ। ਇੱਥੇ ਰਹਿਣਾ ਤਾਂ ਉਸਨੂੰ ਹੁਣ ਦੁੱਭਰ ਹੋਇਆ ਪਿਆ ਸੀ। ਲੱਖੀ ਤੇ ਮੁਕੱਦਮੇ ਦੀ ਤਰੀਕ ਆ ਗਈ। ਵਕੀਲ ਝਗੜੇ, ਜੱਜ ਨੇ ਫੈਸਲਾ ਸੁਣਾਇਆ। ਜੂਪੇ ਨੂੰ ਡਿਪੋਰਟੇਸ਼ਨ ਦੇ ਹੁਕਮ, ਲੱਖੀ ਤੇ ਪਿੰਦਰ ਦਾ ਤਲਾਕ, ਮਕਾਨ 'ਚੋਂ ਲੱਖੀ ਦਾ ਅੱਧ ਹਿੱਸਾ ਪੱਕਾ। ਮਕਾਨ ਰੱਖਣ ਵਾਲੀ ਧਿਰ ਦੂਜੀ ਧਿਰ ਨੂੰ 2 ਹਫ਼ਤਿਆਂ ਦੇ ਅੰਦਰ-ਅੰਦਰ ਅੱਧੀ ਕੀਮਤ ਤਾਰੇਗੀ। ਫੈਸਲਾ ਸੁਣ ਕੇ ਪਿੰਦਰ ਤਾਂ ਬੇਹੋਸ਼ ਹੋ ਗਈ। ਐਂਬੂਲੈਂਸ ਪਿੰਦਰ ਨੂੰ ਹਸਪਤਾਲ ਲੈ ਤੁਰੀ। ਪਿੰਦਰ ਕੋਲ ਪੱਕਾ ਵੀਜ਼ਾ ਹੋਣ ਕਰਕੇ ਉਹਨੂੰ ਡਿਪੋਰਟ ਨਹੀਂ ਸੀ ਕੀਤਾ ਜਾ ਸਕਦਾ। ਪੁਲਿਸ ਨੇ ਜੂਪੇ ਦੇ ਹੱਥਕੜੀਆਂ ਜੜ ਲਈਆਂ। ਜਹਾਜ਼ ਦੀ ਸੀਟ ਮਿਲਣ ਤੱਕ ਉਹਨੂੰ ਪੁਲਿਸ ਹਿਰਾਸਤ ਵਿੱਚ ਰਹਿਣਾ ਪੈਣਾ ਸੀ। ਸਾਰਾ ਕਾਰਜ ਕਾਨੂੰਨ ਅਧੀਨ ਹੋ ਰਿਹਾ ਸੀ। ਹੱਥਕੜੀਆਂ 'ਚ ਜਕੜੇ ਜੂਪੇ ਨੂੰ ਲੱਖੀ ਨੇ ਤਰਕ ਦਾ ਬਾਣ ਮਾਰਿਆ। ਕਿਉਂ ਬਈ ਜੂਪਿਆ, ਬਣਨਾ ਯੋਧਾ? ਪ੍ਰਾਹੁਣਿਆ, ਮੇਰਾ ਬੋਲਿਆ ਚੱਲਿਆ ਮਾਫ਼ ਕਰੀਂ। ਇੱਕ ਦੀ ਥਾਂ ਅੱਧੀ ਖਾ ਕੇ ਕਾਲਜਾ ਧਾਫੜ ਕਰ ਲਿਆ ਕਰੂੰ। ਪਰ ਮੇਰੀ ਇੱਕ ਬੇਨਤੀ ਜ਼ਰੂਰ ਸੁਣ ਲੈ। ਬੋਲ। ਜੇ ਇਹ ਪਿੰਦਰ ਮਰ ਜਾਵੇ, ਇੱਥੇ ਹੀ ਕਿਤੇ ਫੂਕ ਫਾਕ ਦਿਓ। ਸਾਡੇ ਪਰਿਵਾਰ ਵੱਲਿਓਂ ਤਾਂ ਉਹ ਓਦਣ ਦੀ ਮਰ ਗਈ, ਜਿੱਦਣ ਦੀ। ਗੱਲ ਜੂਪੇ ਦੇ ਸੰਘ 'ਚ ਮੁੱਕ ਗਈ। ਹੰਝੂ ਉਹਦੇ ਗਲ ਵਿੱਚ ਬਿਲਕੀ ਜਾ ਰਹੇ ਸੀ। ਸਾਡੇ ਬੇਬੇ ਬਾਪੂ ਵੀ ਘੱਟ ਨਹੀਂ ਪ੍ਰਾਹੁਣਿਆ। ਉਹਨਾਂ ਨੇ ਵੀ ਇਹਨੂੰ ਸਹੁਰਿਆਂ ਦੇ ਖ਼ਿਲਾਫ਼ ਹੀ ਰੇਤੀ ਰੱਖਿਆ, ਸਿਰਫ਼ ਧੀ ਦੀ ਕਮਾਈ ਤੇ ਐਸ਼ ਕਰਨ ਵਾਸਤੇ, ਤੇ ਆਹ ਦੇਖ ਲਾ। ਸਭ ਕੁਝ ਮਿੰਟਾਂ ਵਿੱਚ ਹੀ ਸੁਆਹ ਹੋ ਗਿਆ। ਜੂਪਾ ਤੁਰਿਆ ਜਾਂਦਾ ਕਮੈਂਟਰੀ ਕਰਦਾ ਜਾ ਰਿਹਾ ਸੀ। ਨਵੇਂ ਖਰੀਦੇ ਪਸ਼ੂ ਵਾਂਗ ਸਿਪਾਹੀ ਜੂਪੇ ਨੂੰ ਜੇਲ੍ਹ ਦੀ ਗੱਡੀ ਵੱਲ ਧੂਹੀ ਜਾ ਰਹੇ ਸਨ। ਕਈ ਵਾਰ ਮਾਂ-ਬਾਪ ਆਪਣੀ ਖੁਦਗਰਜ਼ੀ ਕਾਰਨ ਔਲਾਦ ਦੀ ਜ਼ਿੰਦਗੀ ਨੂੰ ਸੂਲੀ ਤੇ ਟੰਗ ਦਿੰਦੇ ਨੇ। ਇਹ ਸਭ ਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਹੋ? ਪਿੰਦਰ, ਲੱਖੀ ਜਾਂ ਫਿਰ ਪਿੰਦਰ ਦੇ ਘਰ ਦੇ? ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਜੇ Punjabi Awaz Kahaniyan ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।